ਗੁਰੂ ਰੂਪ ਸਾਧ ਸੰਗਤ ਜੀ, ਆਓ ਗੁਰਬਾਣੀ ਵਿਚਾਰੀਏ। ਸਤਿਗੁਰਾਂ ਦੇ ਪਾਵਨ ਵਚਨ ਗੁਰਬਾਣੀ ਦੇ ਵਿੱਚ ਸ਼ਬਦ ਰੂਪ ਦੇ ਵਿੱਚ ਹੋਣ, ਪੰਕਤੀ ਰੂਪ ਦੇ ਵਿੱਚ ਹੋਣ ਜਾਂ ਕੋਈ ਵੱਡੀ ਬਾਣੀ ਦੇ ਰੂਪ ਵਿੱਚ ਹੋਣ, ਆਪ ਸੰਗਤਾਂ ਦੇ ਨਾਲ ਉਹਦੀ ਸਾਂਝ ਪਾਈ ਜਾਂਦੀ ਹੈ, ਵਿਚਾਰ ਕੀਤੀ ਜਾਂਦੀ ਹੈ। ਆਓ ਗੁਰਬਾਣੀ ਦੇ ਵਿੱਚ ਆਹ ਸ਼ਬਦ ਅਸੀਂ ਆਮ ਪੜ੍ਹਦੇ ਹਾਂ, ਟੂਟ ਨ ਟੂਟਨ, ਟੈਂਕੇ ਦੇ ਲੈਂਕੜ ਟੈਕੇ ਸਿਆਰੀ ਟੂਟ, ਨਾਲ ਨੰਨਾ ਸਪੇਸ ਦੇ ਕੇ ਹੋਵੇ, ਟੂਟ ਨ, ਇਹਨੂੰ ਟੂਟਨ ਪੜ੍ਹਨਾ ਗਲਤ ਹੈ। ਇਸ ਤਰੀਕੇ ਨਾਲ ਟੈਂਕੇ ਦੈਂਕੜ ਟੈਕਾ ਨੰਨੇ ਸਿਹਾਰੀ ਟੂਟਨ, ਇਹਨੂੰ ਅਲੱਗ ਪੜ੍ਹਨਾ ਵੀ ਗਲਤ ਹੈ, ਇਹਨੂੰ ਇਕੱਠਾ ਪੜ੍ਹਨਾ ਹੈ ਟੂਟਨ। ਸੋ ਆਓ ਗੁਰਬਾਣੀ ਦੇ ਵਿੱਚੋਂ ਜੋ ਪੰਕਤੀਆਂ ਹੈ ਗੁਰਬਾਣੀ ਦੀਆਂ ਉਹਨਾਂ ਨੂੰ ਵਿਚਾਰੀਏ। ਸਤਿਗੁਰੂ ਪਾਤਸ਼ਾਹ ਪ੍ਰਭਾਤੀ ਰਾਗ ਦੇ ਵਿੱਚ ਪੰਜਵੇਂ ਸਤਿਗੁਰੂ ਦੀ ਪਾਵਨ ਬਾਣੀ ਹੈ। ਇੱਕ ਪਾਵਨ ਵਚਨ ਆਉਂਦਾ ਹੈ, ਛਲ ਨਾਗਨ ਸਿਉ ਮੇਰੀ ਟੂਟਨ ਹੋਈ। ਨਾਗਨ ਕਹਿੰਦੇ ਨੇ ਸੱਪ ਨੂੰ, ਸੱਪਣੀ ਨੂੰ, ਨਾਗਨ ਸੱਪਣੀ। ਛਲ ਨਾਗਨ ਮਤਲਬ ਛਲਨ ਵਾਲੀ ਨਾਗਣ, ਛਲਨ ਵਾਲੀ ਸੱਪਣੀ, ਜਾਣੀ ਮਾਇਆ ਛਲ, ਮਾਇਆ ਰੂਪੀ ਛਲਨ ਵਾਲੀ ਸੱਪਣੀ ਨਾਗਨ। ਛਲ ਨਾਗਨ ਸਿਉ ਮੇਰੀ ਟੂਟਨ ਹੋਈ, ਮੇਰੀ ਟੁੱਟ ਗਈ, ਉਹਦੇ ਨਾਲ ਮੇਰੀ ਬਣਤ ਨਹੀਂ ਰਹੀ ਹੈ। ਇਹ ਕਦੋਂ ਹੋਈ? ਜਦੋਂ ਗੁਰੂ ਦੀ ਕਿਰਪਾ ਹੋਈ। ਗੁਰੂ ਦੀ ਕਿਰਪਾ ਦੇ ਨਾਲ ਛਲ ਜਿਹੜੀ ਛਲਨ ਵਾਲੀ ਮਾਇਆ ਸੱਪਣੀ ਹੈ ਨਾ, ਸਤਿਗੁਰੂ ਕਹਿੰਦੇ ਉਹਦੇ ਨਾਲੋਂ ਮੇਰੀ ਟੂਟਨ ਹੋ ਗਈ, ਭਾਵ ਸੰਬੰਧ ਟੁੱਟ ਗਿਆ, ਹੁਣ ਉਹਦੇ ਨਾਲ ਮੇਰਾ ਸੰਬੰਧ ਨਹੀਂ ਰਿਹਾ। ਗੁਰ ਕਹਿਆ ਇਹ ਝੂਠੀ ਤੋਹੀ, ਤੋਹੀ ਤੋਂ ਭਾਵ ਧੋ ਕਰਨ ਵਾਲੀ, ਠੱਗੀ ਕਰਨ ਵਾਲੀ। ਗੁਰੂ ਨੇ ਸੋਝੀ ਦਿੱਤੀ ਵੀ ਇਹ ਤਾਂ ਝੂਠੀ ਹੈ, ਫਰੇਬੀ ਹੈ, ਇਹ ਤਾਂ ਫਰੇਬ ਕਰਨ ਵਾਲੀ ਹੈ, ਠੱਗਣ ਵਾਲੀ ਹੈ। ਇਸ ਕਰਕੇ ਪਤਾ ਲੱਗਿਆ ਤਾਂ ਉਹਦੇ ਨਾਲੋਂ ਟੁੱਟਣ ਹੋ ਗਈ, ਭਾਵ ਮੇਰੀ ਟੁੱਟ ਗਈ। ਮੁਖ ਮੀਠੀ ਖਾਈ ਕਉਰਾਏ, ਜਿਵੇਂ ਕੋਈ ਮੂੰਹ ਦੇ ਵਿੱਚ ਮਿੱਠੀ ਚੀਜ਼ ਪਾਵੇ, ਖਾਣ ਨੂੰ ਮਿੱਠੀ ਲੱਗੇ, ਪਰ ਬਾਅਦ ਦੇ ਵਿੱਚ ਉਹਦਾ ਕੁੜੱਤਣ ਵਾਲਾ ਸਵਾਦ ਆਵੇ। ਸਤਿਗੁਰੂ ਕਹਿੰਦੇ ਇਸ ਤਰ੍ਹਾਂ ਇਹ ਮਾਇਆ ਹੈ, ਲੱਗਦੀ ਮਿੱਠੀ ਹੈ ਪਰ ਇਹਦਾ ਸਵਾਦ ਬੜਾ ਕੁੜੱਤਣ ਵਾਲਾ ਹੈ, ਇਹ ਦੁੱਖ ਵੀ ਦਿੰਦੀ ਹੈ। ਅੰਮ੍ਰਿਤ ਨਾਮ ਮਨ ਰਹਿਆ ਅਘਾਏ, ਜਿਹੜਾ ਮਨ ਨੂੰ ਆਤਮਿਕ ਆਨੰਦ ਦੇਣ ਵਾਲਾ, ਜੀਵਨ ਦੇਣ ਵਾਲਾ ਪ੍ਰਮਾਤਮਾ ਦਾ ਨਾਮ ਹੈ ਨਾ, ਸਤਿਗੁਰੂ ਕਹਿੰਦੇ ਉਹਦੇ ਨਾਲ ਹੁਣ ਮੇਰਾ ਮਨ ਰੱਜਿਆ ਰਹਿੰਦਾ ਹੈ, ਉਹਦੇ ਨਾਲ ਮੇਰਾ ਮਨ ਜਿਹੜਾ ਹੈ ਤ੍ਰਿਪਤ ਹੋਇਆ ਰਹਿੰਦਾ ਹੈ। ਇੱਥੇ ਸ਼ਬਦ ਹੈ ਛਲ ਨਾਗਨ ਸਿਉ ਮੇਰੀ ਟੂਟਨ ਹੋਈ। ਟੂਟਨ ਟੈਂਕੇ ਦੇ ਲੈਂਕੜ ਟੈਕਾ ਨੰਨੇ ਸਿਆਰੀ ਨੂੰ ਟੂਟਨ ਪਾਠ ਪੜ੍ਹਨਾ ਹੈ। ਇੱਕ ਪੰਕਤੀ ਹੋਰ ਗੁਰਬਾਣੀ ਚ ਵਿਚਾਰ ਲੈਂਦੇ ਹਾਂ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਖਾਤ ਖਰਚਤ ਬਿਲਸ਼ਤ ਰਹੈ, ਟੂਟ ਨਾ ਜਾਹੇ ਭੰਡਾਰ।
ਪਰਮਾਤਮਾ ਪਰਮੇਸ਼ਰ ਦਾ ਜਿਹੜਾ ਨਾਮ ਹੈ ਨਾ, ਉਸ ਰੱਬ ਦੀ ਬੰਦਗੀ ਹੈ। ਸਤਿਗੁਰੂ ਕਹਿੰਦੇ ਨੇ ਪਰਮਾਤਮਾ ਦਾ ਨਾਮ ਜਪਣ ਵਾਲਿਆਂ ਦੇ ਕੋਲ ਪਰਮਾਤਮਾ ਦੇ ਸਿਫਤ ਸਲਾਹ ਦੇ ਬੜੇ ਖਜ਼ਾਨੇ ਆ, ਇਤਨੇ ਜ਼ਿਆਦੇ ਖਜ਼ਾਨੇ ਆ, ਟੂਟ ਨਾ ਜਾਹੇ ਭੰਡਾਰ, ਭਾਵ ਉਹ ਭੰਡਾਰੇ ਮੁੱਕਦੇ ਨਹੀਂ ਕਦੇ, ਉਹ ਭਰੇ ਹੀ ਰਹਿੰਦੇ ਨੇ। ਇੱਥੇ ਸ਼ਬਦ ਹੈ ਟੂਟ ਨਾ, ਟੈਂਕੇ ਦੇ ਲੈਂਕੜ ਟੈਕੇ ਸਿਹਾਰੀ ਟੂਟ, ਅੱਗੇ ਸਪੇਸ ਦੇ ਕੇ ਨੰਨਾ, ਟੂਟ ਨਾ। ਤੁਸੀਂ ਇਹਨੂੰ ਟੂਟਣ ਨਹੀਂ ਪੜ੍ਹਨਾ, ਟੂਟ ਸ਼ਬਦ ਹੈ, ਟੂਟ ਨਾ, ਇਸ ਤਰ੍ਹਾਂ ਪਾਠ ਕਰਨਾ ਹੈ। ਖਾਤ ਖਰਚਤ ਵਿਲਸਤ ਰਹੇ, ਟੂਟ ਨਾ ਜਾਹੇ ਭੰਡਾਰ। ਪ੍ਰਮਾਤਮਾ ਦੇ ਨਾਮ ਦੇ ਖਜ਼ਾਨੇ ਖਾਧੇ ਨੇ, ਵਰਤੇ ਨੇ, ਪਰ ਉਹ ਭੰਡਾਰੇ ਕਦੇ ਮੁੱਕੇ ਨਹੀਂ ਹੈ। ਹਰ ਹਰ ਜਪਤ ਅਨੇਕ ਜਨ, ਨਾਨਕ ਨਾਹੀ ਸ਼ੁਮਾਰ। ਸਤਿਗੁਰੂ ਕਹਿੰਦੇ ਨੇ ਸ਼ੁਮਾਰ ਤੋਂ ਭਾਵ ਗਿਣੇ ਜਾਣੇ। ਇਹ ਜਿਹੜਾ ਨਾਮ ਦਾ ਖਜ਼ਾਨਾ ਹੈ ਨਾ, ਹੇ ਨਾਨਕ, ਇੰਨੇ ਅਨੇਕਾਂ ਹੀ ਜੀਵ ਹੈ ਜਿਹੜੇ ਪ੍ਰਮਾਤਮਾ ਦਾ ਨਾਮ ਜਪਦੇ ਨੇ, ਇਹ ਖਜ਼ਾਨਾ ਇਕੱਠਾ ਕਰਦੇ ਨੇ। ਇੰਨੇ ਜ਼ਿਆਦਾ ਨੇ ਜਿਨ੍ਹਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ। ਤੇ ਇੱਥੇ ਸ਼ਬਦ ਸਤਿਗੁਰ ਨੇ ਖਾਤ ਖਰਚਤ ਬਿਲਸ਼ਤ ਰਹੇ ਟੂਟ ਨਾ, ਇਹਨੂੰ ਟੂਟ ਨਾ ਇਸ ਤਰ੍ਹਾਂ ਪਾਠ ਕਰਨਾ, ਟੂਟਣ ਨਹੀਂ ਪੜ੍ਹਨਾ ਹੈ। ਇਸੇ ਤਰੀਕੇ ਦੇ ਨਾਲ ਛਲ ਨਾਗਨ ਸਿਉ ਮੇਰੀ ਟੂਟਨ ਹੋਈ, ਟੈਕੇ ਲੈਂਕੜ ਟੈਕਾ ਨੰਨੇ ਸਿਹਾਰੀ, ਉੱਥੇ ਟੂਟਨ ਸ਼ਬਦ ਇਕੱਠਾ ਪੜ੍ਹਨਾ ਹੈ। ਸੋ ਇਸ ਤਰੀਕੇ ਦੇ ਨਾਲ ਗੁਰਬਾਣੀ ਦੇ ਕੁਝ ਭੇਦ ਹੈ ਜਿਨ੍ਹਾਂ ਨੂੰ ਅਸਾਂ ਸਮਝਣਾ ਹੈ। ਆਓ ਗੁਰਬਾਣੀ ਵੀਚਾਰੀਏ। YouTube ਦੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਵੀ ਕਰੋ। ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਗੁਰਬਾਣੀ ਹਰ ਇੱਕ ਤੱਕ ਜਿਹੜੀ ਹੈ ਇਸ ਤਰ੍ਹਾਂ ਵਿਚਾਰ ਕੇ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।